ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਏਕੇ punjaban ਚੈਨਲ ਤੇ। ਤਾਂ ਮੈਂ ਨਾ ਕੀ ਕਹਿੰਦੀ ਆ ਵੀ ਅੱਗੇ ਮੈਂ ਸਟਿਚ ਕਰਦੀ ਕੱਪੜੇ ਜ਼ਿਆਦਾ, ਜਾਣੀ ਕਿ ਸਿਲਾਈ ਕਰਦੀ ਸੀਗੀ, ਤੇ ਹੁਣ ਆਪਾਂ ਘਰ ਇੱਕ ਦੋ ਵਾਰੀ ਸ਼ਿਫਟ ਕਰਨ ਕਰਕੇ ਆਪਾਂ ਮਸ਼ੀਨਾਂ ਵੇਚ ਦਿੱਤੀਆਂ। ਪਰ ਹੁਣ ਮੈਨੂੰ ਬਹੁਤ ਮੁਸ਼ਕਲ ਆਉਂਦੀ ਆ। ਚਲੋ ਮੈਂ ਕੱਪੜੇ ਸਟਿਚ ਕਰਦੀ ਆ, ਪਰ ਬਾਹਰੋਂ ਮੈਨੂੰ ਓਵਰਲੋਕ ਕਰਾਉਣਾ ਪੈਂਦਾ ਆ। ਕਈ ਭੈਣਾਂ ਹੁੰਦੀਆਂ ਆ ਵੀ ਜਿਨ੍ਹਾਂ ਨੇ ਆਪਣਾ ਹੀ ਸੂਟ ਸਟਿਚ ਕਰਨਾ ਹੁੰਦਾ ਆ ਘਰ ਜਿੱਦਾਂ ਵੀ, ਉਹ ਬਾਹਰ ਹੋਰ ਕਿਸੇ ਦੇ ਸੂਟ ਜਿਹੜੇ ਸਟਿਚ ਨਹੀਂ ਕਰਦੀਆਂ ਹੈਗੀਆਂ। ਤੇ ਆਪਾਂ ਕੀ ਕਰਨਾ ਆ, ਜੇ ਆਪਾਂ ਨੂੰ ਲੱਗਦਾ ਵੀ ਆਪਾਂ ਬਾਹਰ ਨਹੀਂ ਜਾ ਸਕਦੇ ਹਾਂ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਤੇ ਆਪਾਂ ਉਹਨੂੰ ਕਿਸ ਤਰ੍ਹਾਂ ਘਰ ਹੀ ਓਵਰਲੋਕ ਕਰ ਸਕਦੇ ਆ। ਪਹਿਲਾਂ ਦੇਖੋ ਜੀ, ਮੈਂ ਧਾਗਾ ਜਿਹੜਾ ਇਹ ਪਾ ਲਿਆ ਆ, ਇਹ ਆਪਾਂ ਕੱਪੜਾ ਲੈ ਲਿਆ, ਇਹ ਤੇ ਆਪਾਂ ਇੰਨੇ ਕੁ ਹਨਾ ਪੈਰ ਦੀ ਸਿਲਾਈ ਜਿਹੜੀ ਆ ਲਾ ਦੇਣੀ ਆ। ਵੱਡਾ ਵਖਾ ਕਰਕੇ ਲਾ ਲਓ ਚਾਹੇ ਛੋਟਾ ਕਰਕੇ ਲਾ ਲਓ, ਉਹ ਤੁਹਾਡੀ ਮਰਜ਼ੀ ਆ। ਲਓ ਜੀ, ਆਪਾਂ ਇਸ ਤਰ੍ਹਾਂ ਕਰਕੇ ਸਿਲਾਈ ਲਾ ਲੈਣੀ ਆ। ਆਪਾਂ ਇੰਨੀ ਕੁ ਸਿਲਾਈ ਲਾ ਲੈਂਦੇ ਹਾਂ, ਠੀਕ ਹੈ, ਬਾਹਲਾ ਨਹੀਂ ਆਪਾਂ ਕਰਦੇ ਹੈਗੇ। ਤੁਸੀਂ ਜੇ ਸਿਲਾਈ ਲਾਉਣੀ ਚਾਹੋ ਤਾਂ ਲਾ ਸਕਦੇ ਆ, ਜੇ ਨਹੀਂ ਲਾਉਣੀ ਤਾਂ ਨਾ ਲਾਓ, ਕਿਉਂਕਿ ਜਿਹੜਾ ਆਪਾਂ ਕੱਪੜਾ ਮਤਲਬ ਸਿਲਾਈ ਕਰਨੀ, ਉੱਦਾਂ ਸਿਲਾਈ ਕਰਨੀ, ਉਹ ਤਾਂ ਕਰਨੀ ਕਰਨੀ ਹੈ ਨਾ। ਇਹ ਮੈਂ ਤਾਂ ਹੀ ਸਿਲਾਈ ਲਾਈ ਆ, ਠੀਕ ਆ। ਤੇ ਤੁਸੀਂ ਫੇਰ ਕੀ ਕਰਨਾ ਹੈਗਾ, ਇਸ ਤਰ੍ਹਾਂ ਇਹਨੂੰ ਮਸ਼ੀਨ ਦੇ ਥੱਲੇ ਦੇ ਲਓ ਕੱਪੜੇ ਨੂੰ। ਤੇ ਇਹ ਜਿਹੜਾ ਧਾਗਾ ਮੈਂ ਹੈ ਨਾ ਦੋਹਰਾ ਕਰਕੇ ਮੈਂ ਜਿਹੜਾ ਪਾਇਆ ਹੋਇਆ ਆ, ਤੁਸੀਂ ਦੇਖ ਸਕਦੇ ਆ, ਮੈਂ ਇਸ ਤਰ੍ਹਾਂ ਦੋਹਰਾ ਕਰਕੇ ਧਾਗਾ ਜਿਹੜਾ ਆ ਪਾਇਆ ਹੋਇਆ ਹੈ ਨਾ ਸੂਈ ਦੇ ਵਿੱਚ। ਹੁਣ ਆਪਾਂ ਇਹਨੂੰ ਕਿਸ ਤਰ੍ਹਾਂ ਓਵਰਲੋਕ ਕਰਨਾ ਆ, ਬਹੁਤ ਆਸਾਨ ਤਰੀਕਾ, ਕੋਈ ਜ਼ਿਆਦਾ ਨਹੀਂ ਹੈਗਾ। ਇਹ ਮੈਂ ਤਾਂ ਦੱਸਦੀ ਵੀ ਕਈ ਵਾਰੀ ਕੀ ਹੁੰਦਾ, ਆਪਾਂ ਵੀ ਜਿੱਦਾਂ ਘਰ ਹੀ ਆਪਣਾ ਸੂਟ ਜਿੱਦਾਂ ਬਣਾਉਣਾ ਹੁੰਦਾ ਆ, ਤਾਂ ਫੇਰ ਓਵਰਲੋਕ ਕਰਾਉਣ ਦਾ ਬਹੁਤ ਰਹਿੰਦਾ ਆ ਵੀ ਕਿੱਥੋਂ ਹੁਣ ਓਵਰਲੋਕ ਕਰਾਉਣ ਜਾਣਾ ਆ, ਹਨਾ, ਕਿੰਨਾ ਕੰਮ ਲੱਗਦਾ ਆਪਾਂ ਨੂੰ, ਵੀ ਉਹਨਾਂ ਹਾਂਜੀ ਕਿਉਂ ਨਾ ਘਰ ਹੀ ਇਹ ਤਰੀਕਾ ਹੋਵੇ ਆਪਣੇ ਕੋਲ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਇਹ ਤਰੀਕਾ ਦੱਸ ਦਿੰਨੇ ਆ। ਆਹ ਦੇਖੋ, ਇਹ ਜਿਹੜੇ ਦੋ ਧਾਗੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇੱਕ ਧਾਗਾ ਜਿਹੜਾ ਆ ਇਹਨੂੰ ਇਸ ਤਰ੍ਹਾਂ ਕਰਕੇ ਨਾ, ਇਹ ਹੁਣ ਧਾਗਾ ਮੇਰਾ ਜੁੜ ਗਿਆ ਆ, ਤਾਂ ਕਰਕੇ ਆ। ਜਦੋਂ ਆਪਾਂ ਇਹਨੂੰ ਬਾਰ-ਬਾਰ ਖੋਲਾਂਗੇ, ਇੱਕ ਧਾਗਾ ਜਿਹੜਾ ਇਹਨੂੰ ਇਸ ਤਰ੍ਹਾਂ ਰੱਖਣਾ ਸੂਈ ਦੇ ਉਧਰਲੇ ਪਾਸੇ ਤੇ ਇੱਕ ਉਧਰਲੇ ਪਾਸੇ, ਇਸ ਤਰ੍ਹਾਂ ਫਿਰ ਇਹ ਟਾਂਕਾ ਜਿਹੜਾ ਆ ਬਣਨਾ ਸ਼ੁਰੂ ਹੋ ਜਾਊਗਾ, ਠੀਕ ਆ। ਇਸ ਤਰ੍ਹਾਂ ਆਪਾਂ ਜਿਹੜਾ ਇਹਨੂੰ ਆਹ ਦੇਖੋ, ਇਸ ਤਰ੍ਹਾਂ ਆਹ ਦੇਖੋ, ਠੀਕ ਹੈ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਓਵਰਲੋਕ ਜਿਹੜਾ ਆ ਘਰ ਹੀ ਕਰ ਸਕਦੇ ਆ, ਜੇ ਆਪਣੇ ਕੋਲ ਜਾਣ ਦਾ ਟਾਈਮ ਨਹੀਂ ਹੈਗਾ ਤਾਂ। ਦੇਖ ਲਓ ਕਿੰਨਾ ਸੌਖਾ ਆ। ਇਹਦੇ ਨਾਲ ਇਹ ਹੈਗਾ ਆ ਵੀ ਧਾਗੇ ਜਿਹੜੇ ਆਪਣੇ ਨਾ ਨਿਕਲਣਗੇ। ਹੋਰ ਇੱਕ ਤਰੀਕਾ ਹੋਰ ਵੀ ਆ, ਮਸ਼ੀਨ ਦੇ ਨਾਲ ਆਪਾਂ ਓਵਰਲੋਕ ਕਰ ਸਕਦੇ ਆ। ਮੈਂ ਤੁਹਾਨੂੰ ਉਹ ਵੀ ਤਰੀਕਾ ਦੱਸ ਦਿੰਨੀ ਆ। ਪਰ ਆਹ ਜਿਹੜਾ ਆ ਨਾ, ਜੇ ਕਿਤੇ ਆਪਾਂ ਨੂੰ ਬਾਈ ਚਾਂਸ ਕੋਈ ਸਿਲਾਈ ਦੇਣੀ ਪੈ ਜਾਂਦੀ ਆ, ਇਹ ਸਿਲਾਈ ਵਾਲਾ ਓਵਰਲੋਕ ਜਿਹੜਾ ਆ ਇਹ ਦੇਣਾ ਬਹੁਤ ਸੌਖਾ। ਦੇਖ ਲਓ, ਬਿਲਕੁਲ ਧਾਗਾ ਆਪਣਾ ਬਿਲਕੁਲ ਟਾਂਕਾ ਜਿਹੜਾ ਆ ਬਿਲਕੁਲ ਓਵਰਲੋਕ ਵਾਲਾ ਹੀ ਆ ਰਿਹਾ ਆ। ਇਹ ਦੇਖ ਲਓ, ਐਸੇ ਤਰ੍ਹਾਂ ਹੀ ਹੁੰਦਾ ਨਾ ਓਵਰਲੋਕ ਉੱਦਾਂ ਵੀ। ਇਹ ਦੇਖ ਲਓ, ਤੇ ਐਸੇ ਤਰ੍ਹਾਂ ਆਪਾਂ ਜੇ ਘਰ ਬੈਠੇ ਵਿਹਲੇ ਆਪਣਾ ਜਿਹੜਾ ਇਹ ਕੰਮ ਆ ਕਰ ਸਕਦੇ ਹਾਂ। ਹੁਣ ਤੁਸੀਂ ਇਹ ਕਹੋਗੇ ਵੀ ਅਸੀਂ 20-30 ਰੁਪਏ ਬਦਲੇ ਬੰਦਾ ਕਿਹੜਾ ਲੱਗਾ ਰਵੇ। ਨਹੀਂ ਜੀ, 20-30 ਰੁਪਏ ਦੀ ਨਹੀਂ ਗੱਲ ਹੁੰਦੀ। ਗੱਲ ਹੁੰਦੀ ਵੀ ਸਾਡੇ ਹੱਥ 'ਚ ਜਿਹੜਾ ਹੁਨਰ ਹੈਗਾ ਆ, ਸਾਨੂੰ ਉਹਦਾ ਇਸਤੇਮਾਲ ਜਿਹੜਾ ਆ ਕਰ ਲੈਣਾ ਚਾਹੀਦਾ ਆ। ਮੇਰਾ ਬੇਟਾ ਕੀ ਕਰਦਾ ਹੁੰਦਾ ਆ, ਉਹ ਕਹੂਗਾ, "ਮੰਮੀ, 10 ਰੁਪਈਏ ਦੇਈਂ, ਮੈਂ ਉਹ ਚੀਜ਼ ਲੈਣੀ ਆ।" ਮੈਂ ਕਹਿੰਦੀ ਹੁੰਦੀ, "ਨਹੀਂ, ਇਹ ਖੇਹ ਸੁਭਾਅ ਨਹੀਂ ਖਾਣਾ ਹੈਗਾ ਵੀ 10-10 ਰੁਪਏ ਰੋਜ਼ ਖਰਚਣ ਲੱਗੇ ਤੇ ਇੱਦਾਂ ਤਾਂ ਇੰਨੇ ਪੈਸੇ ਬਣ ਗਏ, ਮਹੀਨੇ ਦਾ 300 ਬਣ ਗਿਆ।" ਤੇ ਫਿਰ ਨਾ ਉਹਨੂੰ ਪਤਾ ਵੀ ਮੰਮੀ ਨੇ ਕੀ ਕਹਿਣਾ ਅੱਗੇ। ਉਹ ਫਿਰ ਮੇਰੇ ਕੋਲ ਪੂਰਾ ਸੁਣੂਗਾ ਵੀ ਮੰਮੀ ਪੂਰਾ ਮੈਨੂੰ ਦੱਸ ਕਿੱਦਾਂ ਕਹਿੰਦੀ ਹੁੰਦੀ, 10-10 ਕਰਕੇ 100, 100-100 ਕਰਕੇ 1000 ਤੇ 1000 1000 ਕਰਕੇ 10,000, 10,000 ਕਰਕੇ ਕਹਿੰਦੇ ਫਿਰ ਲੱਖ ਬਣ ਜਾਂਦਾ ਆ। ਤੇ ਆਪਾਂ ਇਸ ਤਰ੍ਹਾਂ ਕਰਕੇ ਫਜ਼ੂਲ ਖਰਚੀ ਜਿਹੜੀ ਆਪਾਂ ਉਹਨੂੰ ਬਚਾ ਸਕਦੇ ਹਾਂ। ਠੀਕ ਹੈ ਜੀ। ਆਹ ਦੇਖ ਲਓ, ਬਿਲਕੁਲ ਓਵਰਲੌਕ ਹੋ ਜਾਂਦਾ, ਬਹੁਤ ਵਧੀਆ। ਇਹ ਆਪਾਂ ਇੱਦਾਂ ਮਸ਼ੀਨ ਦੀ ਸਹਾਇਤਾ ਲੈ ਲੈਣੀ, ਇਹਦੇ ਨਾਲ ਇਹ ਹੁੰਦਾ ਵੀ ਕੱਪੜਾ ਜਿਹੜੇ ਕੱਸ ਜਿਹੜੀ ਆ ਪਈ ਰਹਿੰਦੀ ਆ। ਆਹ ਲਓ, ਮੈਂ ਤੁਹਾਨੂੰ ਹੁਣ ਦਿਖਾ ਦਿੰਨੀ ਲਾਗੇ ਕਰਕੇ। ਇਹ ਦੇਖ ਲਓ, ਬਿਲਕੁਲ ਟਾਂਕਾ ਜਿਹੜਾ ਕਿੰਨਾ ਸੋਹਣਾ ਸਾਫ਼ ਸੁਥਰਾ ਟਾਂਕਾ ਆਉਂਦਾ ਆ। ਇਹ ਦੇਖੋ, ਇਸ ਤਰ੍ਹਾਂ ਬਹੁਤ ਵਧੀਆ ਹੋ ਜਾਂਦਾ ਆ ਇਸ ਤਰ੍ਹਾਂ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਮਸ਼ੀਨ ਦੇ ਨਾਲ ਵੀ ਓਵਰਲੌਕ ਕਰਨਾ ਜਿਹੜਾ ਉਹ ਵੀ ਦੱਸ ਦਿੰਨੀ ਆ। ਚੱਲ ਇੱਥੇ ਕਰ, ਠੀਕ ਹੈ। ਆਹ ਦੇਖੋ, ਆਪਾਂ ਉਹੀ ਸਿਲਾਈ ਮੈਂ ਫੇਰ ਲੈ ਲਈ ਆ ਤੇ ਇੱਥੇ ਆਪਾਂ ਮਸ਼ੀਨ ਦਾ ਟਾਂਕਾ ਜਿਹੜਾ ਇਹ ਲਾ ਲੈਣਾ ਹੈ, ਠੀਕ ਹੈ। ਆਪਾਂ ਹੁਣ ਇਹਨੂੰ ਇਸ ਤਰ੍ਹਾਂ ਵੱਡਾ ਵਖਾ ਕਰ ਲੈਂਦੇ ਹਾਂ ਆਪਾਂ, ਇੱਧਰੋਂ ਫੁੱਲ ਵਖਾ ਕਰ ਲਿਆ ਬਿਲਕੁਲ ਇਹਨੂੰ, ਜਾਣੀ ਕਿ ਇਹ ਇਸ ਤਰ੍ਹਾਂ ਕਰਕੇ, ਠੀਕ ਹੈ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਓਵਰਲੌਕ ਕਰ ਸਕਦੇ ਹਾਂ। ਪਰ ਮੈਨੂੰ ਇਹਦੇ ਨਾਲੋਂ, ਮਸ਼ੀਨ ਨਾਲੋਂ ਜ਼ਿਆਦਾ ਚੰਗਾ ਜਿਹੜਾ ਮੈਨੂੰ ਇਹ ਹੱਥ ਨਾਲ ਕਰਨਾ ਵਧੀਆ ਲੱਗਦਾ ਆ। ਇਹ ਦੇਖੋ, ਮਸ਼ੀਨ ਦੇ ਨਾਲ ਇਹ ਆ ਵੀ ਜੇ ਕਿਤੇ ਆਪਾਂ ਨੂੰ ਕਿਤੇ ਉਧੇੜਨਾ ਪੈ ਜਾਵੇ, ਇਹ ਕੰਮ ਬਹੁਤ ਜ਼ਿਆਦਾ ਬਰੀਕ ਆ। ਇਹਦੇ ਨਾਲੋਂ ਇਹ ਚੰਗਾ ਵੀ ਹੱਥ ਨਾਲ ਜੇ ਕੀਤਾ ਹੋਵੇ, ਉਧੇੜਨਾ ਵੀ ਬਹੁਤ ਸੌਖਾ ਆ ਤੇ ਨਾਲੇ ਸਫਾਈ ਦੇਖੋ ਕਿੰਨੀ ਆ। ਬਿਲਕੁਲ ਵੀ ਧਾਗੇ ਜਿਹੜੇ ਨਹੀਂ ਨਿਕਲਣਗੇ। ਜੇ ਤੁਸੀਂ ਕਹੋ ਵੀ ਧਾਗੇ ਨਿਕਲਣਗੇ ਇਹਦੇ ਨਾਲ, ਬਿਲਕੁਲ ਨਹੀਂ ਨਿਕਲਣੇ। ਇੱਕ ਮਿਹਨਤ ਜ਼ਰੂਰੀ ਆ ਸਾਨੂੰ ਵੀ ਹਾਂ, ਮਿਹਨਤ ਕਰਨੀ ਪੈਂਦੀ ਆ ਇਸ ਤਰ੍ਹਾਂ, ਹੈ ਨਾ। ਤੇ ਐਸਾ ਆਪਾਂ ਕਹਿੰਦੇ ਹੁੰਦੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦੇ ਨਾਲ ਆਪਾਂ ਬੀਬੀਆਂ ਭੈਣਾਂ ਜਿਹੜੀਆਂ ਆਪਣੀਆਂ ਸਿਆਣੀਆਂ ਬੀਬੀਆਂ ਆ, ਉਹ ਘਰ ਬੈਠੀਆਂ ਇੱਦਾਂ ਦੇ ਕੰਮ ਕਰਦੀਆਂ ਰਹਿੰਦੀਆਂ ਤਾਂ ਥੋੜ੍ਹੇ ਥੋੜ੍ਹੇ ਪੈਸੇ ਆਪਣੇ ਜਿਹੜੇ ਆ ਬਚਾ ਲੈਂਦੀਆਂ ਆ। ਭੈਣਾਂ ਨੂੰ ਤਾਂ ਅੱਗੇ ਪੈਸਾ ਬਚਾਉਣ ਦਾ ਬਥੇਰਾ ਢੰਗ ਹੁੰਦੇ ਆ। ਤੇ ਤੁਸੀਂ ਮੇਰੀਆਂ ਭੈਣਾਂ ਇਸ ਤਰ੍ਹਾਂ ਜੇ ਘਰ ਕੱਪੜਾ ਆਪਣਾ ਸੂਟ ਸੀਂਦੀਆਂ ਆ ਤੇ ਤੁਹਾਨੂੰ ਬਾਹਰ ਜਾ ਕੇ ਮਤਲਬ ਓਵਰਲੌਕ ਕਰਾਉਣ ਦੀ ਲੋੜ ਨਹੀਂ ਹੈਗੀ, ਤੇ ਤੁਸੀਂ ਇੱਦਾਂ ਹੀ ਘਰ ਬੈਠੇ ਆਪਣਾ ਸੂਟ ਜਿਹੜਾ ਆ ਓਵਰਲੌਕ ਕਰ ਸਕਦੇ ਆ। ਠੀਕ ਹੈ ਜੀ, ਮਿਲਾਂਗੇ ਆਪਾਂ ਇੱਕ ਹੋਰ video ਦੇ ਨਾਲ। ਤੇ ਮੈਂ ਚੁੰਨੀਆਂ ਪੀਕੋ ਕਰਨੀਆਂ ਵੀ ਤੁਹਾਨੂੰ ਦੱਸ ਦੂੰਗੀ ਵੀ ਆਪਾਂ ਹੱਥ ਦੇ ਨਾਲ ਚੁੰਨੀ ਵੀ ਪੀਕੋ ਕਰ ਲਈਦੀ ਆ, ਤੇ ਮੈਂ ਅਗਲੀ video ਉਹ ਬਣਾਉਂਗੀ। ਠੀਕ ਹੈ ਜੀ, ਤੇ ਮਿਲਾਂਗੇ ਆਪਾਂ ਫਿਰ ਹੋਰ ਨਵੀਂ video ਦੇ ਵਿੱਚ। ਓਨਾ ਚਿਰ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।